ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਕਰਨ ਲੱਗੀ ਵੀ ਆਹ ਜਿਹੜੀ ਗਾਂ ਨਾ ਸਾਹਮਣੇ ਆ, ਇਹਨੂੰ ਬਹੁਤ ਦਿਨ ਹੋ ਗਏ ਆ ਤੇ ਇਹਦੇ ਇੱਕ ਜ਼ਖਮ ਹੋਇਆ ਆ ਤੇ ਮੈਂ ਹੁਣ ਇਹਦੇ ਹਲਦੀ ਲਾਉਣ ਦੀ
ਆਵਾਜ਼ ਦੇ ਦਾਂਗੇ।
ਇਹ ਹਲਦੀ ਮੈਂ ਪਤਲੀ ਜਿਹੀ ਘੋਲ ਲਈ ਆ ਵੀ ਫਟਾਫਟ ਜਿਹੜੇ ਨਾ ਉਹਦੇ ਜ਼ਖਮ ਦੇ ਉੱਤੇ ਪੈ ਜਾਊਗੀ। ਜੇ ਆ ਜਾਵੇ ਇੱਕ ਵਾਰੀ, ਵਿਚਾਰੀ ਬਹੁਤ ਔਖੀ ਆ, ਉੱਥੇ ਉਹਦੀ ਜੀਭ ਵੀ ਨਹੀਂ ਪਹੁੰਚਦੀ ਹੈਗੀ। ਤੇ ਕਹਿੰਦੇ ਹੁੰਦੇ ਜੇ ਆ। ਦੇਖਦੇ ਆਂ ਵੀ ਪਾਣੀ ਦੀ ਆਵਾਜ਼ ਨਾ ਆ ਜਾਵੇ, ਹਨਾ।
ਅਗਰ ਮੈਂ ਗਈ, ਮੈਂ ਕਿਹਾ ਇਹਨੇ ਪਿੱਛੇ ਹੋ ਜਾਣਾ ਫਿਰ। ਆ ਜਾ, ਆ ਜਾ ਕਾਲੋ, ਆ ਜਾ। ਹਾਂਜੀ, ਲੱਗਦਾ ਹੈ ਪਾਣੀ ਦੀ ਆਵਾਜ਼ ਸੁਣ ਕੇ ਆਊਗੀ। ਪਹਿਲਾਂ ਵੀ ਇਹਨੂੰ ਮੰਮਾ ਪਾਣੀ ਪਿਲਾਉਂਦੇ ਸੀ ਨਾ ਮੰਮੀ?
ਹਾਂ, ਪਹਿਲਾਂ ਆਉਂਦੀ ਸੀਗੀ।
ਪਰ ਜ਼ਖਮ ਇਹਦੇ ਹੁਣੇ ਹੀ ਹੋਇਆ ਹੈ ਨਾ। ਜਿੱਦਣ ਦਾ ਜ਼ਖਮ ਹੋਇਆ, ਨਾ ਪਾਣੀ ਪੀਣ ਆਉਂਦੀ ਤੇ ਨਾ ਇਹ ਲਵਾਉਂਦੀ ਹਲਦੀ। ਇੰਨਾ ਸੋਹਣਾ ਵੱਡਾ ਵੱਡਾ ਘਾਹ ਦੇਖ ਕੇ ਆਉਣਾ ਉਹਨੇ ਛੱਡ ਕੇ। ਬੜੀ ਕੋਸ਼ਿਸ਼ ਕਰ ਰਹੇ ਨੇ ਮੰਮੀ, ਲੱਗਦਾ ਆ ਜੂਗੀ ਹੁਣ। ਮੈਂ ਥੋੜ੍ਹੀ ਪਿੱਛੇ ਹੋ ਜਾਵਾਂ, ਸ਼ਾਇਦ ਮੇਰੇ ਤੋਂ ਹੀ ਡਰੀ ਜਾਂਦੀ ਹੈ। ਕਾਲੋ, ਆ ਜਾ। ਆਊਗੀ, ਆਊਗੀ ਹੁਣ, ਆਉਣ ਲੱਗੀ, ਆਉਣ ਲੱਗੀ। ਚਲੋ ਜੀ, ਸ਼ੁਕਰ ਹੈ, ਸ਼ੁਕਰ ਹੈ। ਲਵਾਣ ਦੇ ਦੇਵੇ ਹੁਣ। ਬਹੁਤ ਵੱਡਾ ਜ਼ਖਮ ਹੋਇਆ, ਵਾਹਿਗੁਰੂ। ਮੰਮੀ ਨੂੰ ਮਾਰਨ ਲੱਗੀ ਸੀਗੀ। ਹਾਏ ਮੰਮੀ।
ਇਹ ਨਾ।
ਆਹ ਦੇਖੋ ਕਿੱਡਾ ਜ਼ਖਮ।
ਚੱਲ ਕੋਈ ਨਾ, ਉਹ ਹਲਦੀ ਲੱਗ ਗਈ ਮੈਨੂੰ, ਬਹਿ ਗਈ ਫਟਾਫਟ।
ਕੱਲ੍ਹ ਇੱਕ ਵਾਰੀ ਫੇਰ ਸਿੱਟਾਂਗੇ ਨਾ ਇੱਥੇ ਹਲਦੀ। ਵਿਚਾਰੀ ਨੂੰ ਤਕਲੀਫ ਹੋਣੀ ਆ, ਪਰ ਇਹ ਕਿਹੜੇ ਬੋਲ ਸਕਦੇ ਜਾਨਵਰ ਨਾ।
ਹੋਰ ਤੁਸੀਂ ਮੈਨੂੰ ਦੱਸਿਓ ਵੀ ਮੈਂ ਇਹ ਕੰਮ ਚੰਗਾ ਕੀਤਾ, ਤੁਹਾਨੂੰ ਕਿਵੇਂ ਦਾ ਲੱਗਿਆ? ਜੇ ਚੰਗਾ ਲੱਗਾ ਹੋਵੇ, ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪਰ ਇਦਾਂ ਦੇ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ
ਜੇ ਤੁਹਾਡੇ ਆਲੇ ਦੁਆਲੇ ਇਦਾਂ ਬੇਜਾਨ ਚੀਜ਼ਾਂ ਨੂੰ ਕੁਛ ਤਕਲੀਫ ਹੁੰਦੀ ਤਾਂ ਤੁਸੀਂ ਵੀ ਮਦਦ ਕਰਿਆ ਕਰੋ ਮੰਮੀ ਵਾਂਗੂ। ਅੱਜ ਦਾ ਮਿਸ਼ਨ ਮੰਮੀ ਦਾ ਕਾਮਯਾਬ ਹੁੰਦਾ ਜੀ।
ਮਿਲਦੇ ਆਂ ਜੀ।